ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਦੁੱਧ ਵਾਲੀਆਂ ਸੇਵੀਆਂ। ਇਹਦੇ ਵਾਸਤੇ ਪਹਿਲਾਂ ਆਪਾਂ ਗੈਸ ਦੇ ਉੱਪਰ ਇੱਕ ਪੈਨ ਰੱਖਾਂਗੇ ਜੀ। ਗੈਸ ਨੂੰ ਔਨ ਕਰਕੇ ਪੈਨ ਦੇ ਵਿੱਚ ਪਾਵਾਂਗੇ ਜੀ ਇੱਕ ਟੇਬਲ ਸਪੂਨ ਦੇਸੀ ਘਿਓ ਦਾ। ਘਿਓ ਨੂੰ ਆਪਾਂ ਹਲਕਾ ਹਲਕਾ ਹਿਲਾਉਂਦੇ ਹੋਏ ਜੀ ਮੈਲਟ ਕਰ ਲੈਣਾ ਹੈ। ਦੇਖੋ ਕਿੰਨਾ ਵਧੀਆ ਘਿਓ ਮੈਲਟ ਹੋ ਰਿਹਾ ਹੈ। ਫਿਰ ਆਪਾਂ ਪਾਵਾਂਗੇ ਜੀ ਇੱਕ ਕੌਲੀ ਸੇਵੀਆਂ ਦੀ। ਆਪਾਂ ਇੱਕ ਕੌਲੀ ਸੇਵੀਆਂ ਦੀ ਪਾ ਦਿੱਤੀ ਹੈ ਤੇ ਇਹਨੂੰ ਚਮਚ ਨਾਲ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਅਪ ਕਰਾਂਗੇ ਜੀ ਘਿਓ ਦੇ ਵਿੱਚ, ਮਤਲਬ ਕਿ ਭੁੰਨ ਲਵਾਂਗੇ ਹਲਕਾ ਹਲਕਾ, ਇਸ ਦੀ ਸਿਕਾਈ ਕਰਾਂਗੇ ਜੀ। ਚਮਚ ਨਾਲ ਹਿਲਾਉਂਦੇ ਰਹਿਣਾ ਹੈ ਜੋ ਕਿ ਜਿਹੜਾ ਘਿਓ ਦਾ ਤੇ ਸੇਵੀਆਂ ਇੱਕ ਦੂਸਰੇ 'ਚ ਰਚ ਜਾਣ ਵਧੀਆ ਤਰੀਕੇ ਨਾਲ। ਘਿਓ ਦਾ ਜਿਹੜਾ ਰਚਾ ਉਹ ਸੇਵੀਆਂ ਦੇ ਵਿੱਚ ਵਧੀਆ ਤਰੀਕੇ ਨਾਲ ਭੁਨਾ ਇਹਦਾ ਹੋ ਜਾਵੇ। ਚਮਚ ਨਾਲ ਇਸ ਨੂੰ ਹਿਲਾਉਂਦੇ ਰਹਿਣਾ ਹੈ ਔਰ ਗੈਸ ਦੀ ਫਲੇਮ ਆ ਜਿਹੜੀ ਉਹ ਜ਼ਿਆਦਾ ਹਾਈ ਨਹੀਂ ਰੱਖਣੀ ਹੈ। ਹਲਕੀ ਹਲਕੀ ਫਲੇਮ 'ਤੇ ਆਪਾਂ ਚਮਚ ਹਿਲਾਉਂਦੇ ਰਵਾਂਗੇ ਜੋ ਕਿ ਸੇਵੀਆਂ ਆਪਣੀਆਂ ਸਹੀ ਤਰੀਕੇ ਨਾਲ ਇਹਨਾਂ ਦੀ ਸਿਕਾਈ ਹੋ ਜਾਵੇ। ਫਿਰ ਆਪਾਂ ਵਧਾਂਗੇ ਜੀ ਦੂਜੇ ਸਟੈਪ ਵੱਲ। ਹੁਣ ਆਪਾਂ ਪਾਵਾਂਗੇ ਜੀ ਇੱਕ ਗਲਾਸ ਇਹਦੇ ਵਿੱਚ ਦੁੱਧ ਦਾ। ਦੁੱਧ ਨੂੰ ਵੀ ਆਪਾਂ ਆਰਾਮ ਨਾਲ ਹੌਲੀ ਹੌਲੀ ਪਾਉਣਾ ਹੈ ਜੀ। ਫਿਰ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਕੇ ਚਮਚ ਨਾਲ ਹਿਲਾ ਲਵਾਂਗੇ ਜੋ ਕਿ ਜਿਹੜੀਆਂ ਸੇਵੀਆਂ ਨੇ ਉਹ ਵਧੀਆ ਤਰੀਕੇ ਨਾਲ ਦੁੱਧ ਦੇ ਵਿੱਚ ਮਿਕਸ ਅਪ ਹੋ ਜਾਵੇ। ਫਿਰ ਜਿਹੜਾ ਬਚਿਆ ਹੋਇਆ ਦੁੱਧ ਹੈ ਉਸ ਨੂੰ ਵੀ ਆਪਾਂ ਪੈਨ ਦੇ ਵਿੱਚ ਪਾ ਲਵਾਂਗੇ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਜਿਹੜਾ ਕਿ ਈਜ਼ੀ ਵੇ ਆ, ਕੋਈ ਜ਼ਿਆਦਾ ਲੰਬਾ ਟਾਈਮ ਨਹੀਂ, ਕੋਈ ਜ਼ਿਆਦਾ ਟਾਈਮ ਨਹੀਂ ਜੀ ਲੱਗਦਾ ਇਹਨੂੰ ਬਣਾਉਣ ਵਾਸਤੇ। ਆਪਾਂ ਦੁੱਧ ਪਾ ਲਿਆ ਜੀ। ਹੁਣ ਇਹਨੂੰ ਆਪਾਂ ਚਮਚ ਦੇ ਨਾਲ ਹਲਕੇ ਹੱਥ ਨਾਲ ਹਿਲਾਉਂਦੇ ਰਵਾਂਗੇ ਜੋ ਕਿ ਸੇਵੀਆਂ ਜਿਹੜੀਆਂ ਵਧੀਆ ਤਰੀਕੇ ਨਾਲ ਇਹਨਾਂ ਦਾ ਮਿਕਸਅਪ ਹੋ ਜਾਵੇ। ਔਰ ਆਹ ਦੇਖੋ ਦੁੱਧ ਦੀ ਉਬਾਲੀ ਆ ਜਿਹੜੀ, ਉਬਾਲੀ ਦੁੱਧ ਦੀ ਆ ਚੁੱਕੀ ਹੈ। ਇਹਨੂੰ ਆਪਾਂ ਕੁਛ ਟਾਈਮ ਵਾਸਤੇ ਢੱਕ ਦੇਵਾਂਗੇ। ਬਹੁਤ ਹੀ ਸੋਹਣਾ ਜਿਹੜਾ ਉਬਾਲ ਹੈ ਔਰ ਸੇਵੀਆਂ ਵੀ ਬਿਲਕੁਲ ਫੁੱਲ ਕੇ ਵਧੀਆ ਜਿਹੜੀਆਂ ਤਿਆਰ ਹੋ ਚੁੱਕੀਆਂ ਨੇ। ਬਹੁਤ ਹੀ ਵਧੀਆ। ਚਮਚ ਨਾਲ ਥੋੜ੍ਹਾ ਜਿਹਾ ਹਿਲਾ ਲਵਾਂਗੇ। ਹੁਣ ਆਪਣਾ ਥਰਡ ਸਟੈਪ ਹੈ ਜੀ ਜਿਹੜਾ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚੀਨੀ। ਚੀਨੀ ਵੀ ਇੱਕ ਕਟੋਰੀ ਚੀਨੀ ਦੀ ਹਿਸਾਬ ਨਾਲ, ਜ਼ਿਆਦਾ ਵੀ ਨਹੀਂ, ਪੌਣੀ ਇੱਕ ਕਟੋਰੀ ਚੀਨੀ ਦੀ ਆਪਾਂ ਜੀ ਪਾ ਲਵਾਂਗੇ ਵਿੱਚ। ਚੀਨੀ ਨੂੰ ਵਿੱਚ ਪਾ ਕੇ ਆਪਾਂ ਕੁਛ ਟਾਈਮ ਵਾਸਤੇ ਢੱਕ ਦੇਣਾ ਹੈ ਔਰ ਆਪਾਂ ਢੱਕਣ ਚੱਕ ਕੇ ਉਬਾਲ ਵੀ ਇਸ ਦਾ ਦੇਖਣਾ ਹੈ ਔਰ ਚਮਚ ਨਾਲ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਸ ਨੂੰ ਹਿਲਾਉਂਦੇ ਰਹਿਣਾ ਹੈ, ਜੋ ਕਿ ਜਿਹੜੀ ਚੀਨੀ ਆ, ਚੀਨੀ ਵੀ ਵਧੀਆ ਤਰੀਕੇ ਨਾਲ ਇਹਦੇ ਵਿੱਚ ਮਿਕਸਅਪ ਹੋ ਜਾਵੇ। ਹੁਣ ਆ ਗਿਆ ਜੀ ਆਪਣਾ ਅਗਲਾ ਸਟੈਪ ਡਰਾਈ ਫਰੂਟਸ ਦਾ। ਡਰਾਈ ਫਰੂਟਸ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਜਿਹੜੇ ਵੀ ਤੁਹਾਨੂੰ ਵਧੀਆ ਲੱਗਣ। ਡਰਾਈ ਫਰੂਟਸ ਨੂੰ ਤੁਸੀਂ ਚਾਕੂ ਨਾਲ ਵੀ ਕੱਟ ਸਕਦੇ ਹੋ ਤੇ ਇਹਨੂੰ ਕੱਦੂਕਾਸ ਵੀ ਕਰ ਸਕਦੇ ਹੋ। ਜਿੱਦਾਂ ਦਾ ਵੀ ਤੁਹਾਨੂੰ ਵਧੀਆ ਲੱਗਦਾ, ਉਸ ਤਰੀਕੇ ਨਾਲ ਤੁਸੀਂ ਡਰਾਈ ਫਰੂਟਸ ਦੀ ਕਟਾਈ ਕਰਕੇ ਇਹਦੇ ਵਿੱਚ ਪਾ ਸਕਦੇ ਹੋ। ਲਓ ਜੀ, ਹੁਣ ਆਪਣਾ ਬਿਲਕੁਲ ਜਿਹੜਾ ਸੇਵੀਆਂ ਦਾ ਤਿਆਰ ਹੋ ਚੁੱਕਿਆ ਹੈ ਜੀ, ਰੈਡੀ ਟੂ ਸਰਵ ਹੈ। ਬਹੁਤ ਹੀ ਘੱਟ ਟਾਈਮ ਦੇ ਵਿੱਚ ਔਰ ਵਧੀਆ, ਬਹੁਤ ਹੀ ਟੇਸਟੀ ਸੇਵੀਆਂ ਜੀ ਆਪਣੀਆਂ ਬਣ ਕੇ ਤਿਆਰ ਨੇ। ਕਿੰਨਾ ਸੋਹਣੀ ਲੁੱਕ ਆਈ ਹੈ ਜੀ ਸੇਵੀਆਂ ਦੀ। ਜਿਹਨੇ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ like, share ਜ਼ਰੂਰ ਕਰੋ ਜੀ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਜੋ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਨਵੀਆਂ-ਨਵੀਆਂ ਸਾਡੀਆਂ ਜਿਹੜੀਆਂ ਵੀ ਵੀਡੀਓ ਤੁਸੀਂ ਉਹਨਾਂ ਨੂੰ ਦੇਖ ਕੇ ਉਹਦਾ ਆਨੰਦ ਲੈ ਸਕੋ ਜੀ। ਬਿਲਕੁਲ ਰੈਡੀ ਨੇ ਸੇਵੀਆਂ, ਇਹ ਬਿਲਕੁਲ ਹੁਣ ਰੈਡੀ ਟੂ ਸਰਵ ਹੈ ਜੀ। ਦੇਖੋ ਕਿੰਨੀ ਸ਼ਾਰਟ ਟਾਈਮ ਔਰ ਕਿੰਨੀ ਈਜ਼ੀ ਕੁਕਿੰਗ ਦੇ ਨਾਲ ਦੇਖੋ ਆਪਣੀਆਂ ਸੇਵੀਆਂ ਬਿਲਕੁਲ ਰੈਡੀ ਫॉर ਸਰਵ ਹੈ ਜੀ। ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ। ਇਹ ਪੰਦਰਾਂ ਤੋਂ ਵੀਹ ਮਿੰਟ ਦਾ ਸਾਰਾ ਟਾਈਮ ਲੱਗਦਾ ਜੀ ਇਹਨੂੰ ਬਣਾਉਣ ਵਾਸਤੇ ਔਰ ਬਹੁਤ ਹੀ ਲਾਜਵਾਬ ਤੇ ਟੇਸਟੀ ਜਿਹੜੀਆਂ ਸੇਵੀਆਂ ਨੇ ਉਹ ਬਣ ਕੇ ਆਪਣੀਆਂ ਤਿਆਰ ਨੇ। ਵੀਡੀਓ ਦੇਖਣ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ thank you ਤੇ ਕਮੈਂਟਸ ਜ਼ਰੂਰ ਕਰਿਆ ਕਰੋ।